ਗਲਾਂ 'ਚ ਸੋਨੇ ਦੇ ਗਹਿਣੇ ਲਮਕਾਈ ਇਹ ਬੰਦੇ ਤੇ ਨਾਲ ਹੀ ਟੂਮਾਂ ਨਾਲ ਲੱਦੀ ਇੱਕ ਸੁਨੱਖੀ ਨਾਰ ਵੀ ਗਰੂਰ ਨਾਲ ਠੁਮਕ ਠੁਮਕ ਕੇ ਤੁਰਦੀ ਆਪਣੀ ਰਈਸੀ ਦੀ ਨੁਮਾਇਸ਼ ਕਰਦੀ ਨਜ਼ਰ ਆ ਰਹੀ ਹੈ। ਇਸ ਵਾਇਰਲ ਵੀਡੀਓ ਮੁਤਾਬਕ ਪੁਣੇ ਦੇ ਇਹ ਦੋ ਵਿਅਕਤੀ ਪੱਚੀ ਕਿਲੋ ਸੋਨਾ ਪਾਈ ਕਿਤੇ ਹੋਰ ਨਹੀਂ ਬਲਕਿ ਤਿਰੁਮਲਾ ਮੰਦਿਰ ਮੱਥਾ ਟੇਕਣ ਪਹੁੰਚੇ ਨੇ। ਇਹਨਾਂ ਦੀ ਸੁਰੱਖਿਆ ਲਈ ਦੋ ਪੁਲਿਸ ਕਰਮਚਾਰੀ ਤੇ ਦੋ ਬਾਡੀਗਾਰਡ ਵੀ ਮੌਜੂਦ ਨੇ। ਕਿੱਤੇ ਵਜੋਂ ਇਹ ਦੋਵੇਂ ਫਿਲਮ Financer ਤੇ ਪ੍ਰੋਡਿਊਸਰ ਦੱਸੇ ਜਾ ਰਹੇ ਨੇ।
రా, ఒక సెకండ్, వాళ్ళ ఫోటో తీసుకున్నాక కొద్దిగా.
సింగిల్స్ సింగిల్స్ పెట్టుకుందాం.
ప్రసాద్ బాగుందా బాబు?
Bureau report, S M Z news.